ਉਸਤਾਦ ਜੀ, ਹੁਣ ਤੁਸੀਂ ਅਰਸ਼ਵੀਰ ਉਹਨਾਂ ਨੂੰ ਦੋ ਕਿਸਮ ਦੀਆਂ ਤਾਰਾਂ ਦੇ ਰਹੇ ਆ ਜੀ।
ਹਾਂਜੀ ਹਾਂ, ਦੋ ਕਿਸਮ ਦੀਆਂ ਤਾਰਾਂ।
ਇਹ ਦੱਸੋ ਥੋੜਾ ਜਿਹਾ ਸਾਡੇ ਦੋਸਤਾਂ ਨੂੰ ਵੀ ਦੱਸੋ ਕਿ ਇਹ ਦੋ ਕਿਸਮ ਦੀਆਂ ਤਾਰਾਂ ਕਿਉਂ ਦੇ ਰਹੇ ਹੋ ਜੀ?
ਉਹ ਦੋ ਕਿਸਮ ਦੀਆਂ ਤਾਰਾਂ ਇਹ ਜੇ ਆਪਾਂ ਨੇ ਕੁਲਦੀਪ ਮਾਣਕ ਦੀ ਤੂੰਬੀ ਵਾਰਾਂ ਤੇ ਵਜਾਉਣੀ ਆ, ਤਿੱਖੀ ਤੂੰਬੀ ਵਜਾਉਣੀ ਆ, ਜਿਹਨੂੰ ਪੰਚਮ ਦੀ ਕਹਿੰਦੇ ਆ, ਉਹ ਆਹ ਤਾਰ ਹੈ ਜ਼ੀਰੋ ਨੰਬਰ।
ਹਾਂਜੀ, ਹਾਂਜੀ। ਹਾਂਜੀ।
ਤੇ ਜਿਹੜਾ ਆਹ ਤੂੰਬਾ ਪਿਆ, ਇਹਨੂੰ ਤੂੰਬੇ ਨੂੰ ਤਾਰ ਪੈਣੀ ਆ ਡਬਲ ਜ਼ੀਰੋ।
ਅੱਛਾ ਜੀ।
ਕਿ ਇਹ ਪਤਲੀ ਹੁੰਦੀ ਆ, ਅਗਰ ਇਹਨੂੰ ਕਸਾਂਗੇ ਇਹਨੇ ਪਹਿਲੇ ਤੱਕ ਤਾਂ ਜਾਊਂਗੀ, ਤੇ ਆਪਾਂ ਡੇਢ ਤੱਕ ਦੂਜੇ ਤੱਕ ਕਰਾਂਗੇ ਨਾ ਕਾਲੇ ਤੇ, ਤਾਂ ਫਿਰ ਇਹ ਟੁੱਟ ਜਾਂਦੀ ਆ।
ਠੀਕ ਹੈ।
ਇਹਦਾ ਆ ਮਤਲਬ ਹੁੰਦਾ, ਉਹ ਨਹੀਂ ਆ ਨਹੀਂ ਆ ਨਹੀਂ ਆਹ ਤਾਰ ਨਹੀਂ ਟੁੱਟਦੀ ਆ ਜਿਹੜੀ ਆਹ ਹੈ, ਇਹ ਤਿੰਨ ਤੱਕ ਵੀ ਚਲੇ ਜਾਂਦੀ ਆ। ਅਗਰ ਤਿੰਨ ਤੱਕ ਤੁਹਾਡੀ ਤੂੰਬੀ ਚੜ੍ਹਦੀ, ਉੱਥੇ ਤੱਕ ਵੀ ਇਹ ਟੁੱਟੂਗੀ।
ਤੇ ਇਹ ਵੀ ਥੋੜੀ ਜਿਹੀ ਜਾਣਕਾਰੀ ਦਿਓ ਕਿ ਜਦ ਹੁਣ ਇਹ ਵੀਰ ਜੀ ਇੱਕ ਤੂੰਬੀ ਲੈ ਕੇ ਚੱਲੇ ਆ ਅਰਸ਼ਵੀਰ, ਤੇ ਇੱਕ ਤੂੰਬਾ ਲੈ ਕੇ ਚੱਲੇ ਆ, ਹਨਾ ਜੀ? ਤੇ ਇਹਨਾਂ ਨੂੰ ਦਿਖਾਇਓ ਕਿੰਨਾ ਕੁ ਨਾਲ ਆਪਾਂ ਸਮਾਨ ਦਿੰਦੇ ਆ ਜਿਹੜਾ ਜੀ ਨਾਲ।
ਆਹ ਦੇਖ ਸਮਾਨ ਸਮਾਨ ਆ, ਤਾਰਾਂ ਦੇ ਦਿੱਤੀਆਂ ਨਾਲ ਤਾਂ ਜਿਹੜੀਆਂ ਘੋੜੀਆਂ ਪੈਂਦੀਆਂ, ਜਿਹਨੂੰ ਗੀਟੀ ਵੀ ਕਹਿੰਦੇ ਆ, ਘੋੜੀਆਂ। ਆਹ ਦੇਖੋ ਤਾਰਾਂ।
ਹਾਂਜੀ, ਆ ਸਾਰਾ ਆ ਅਸੀਂ ਨਾਲ ਸਮਾਨ ਦਿੰਦੇ ਆ।
ਚਾਲੀ ਪੰਜਾਹ ਤਾਰਾਂ ਹੈਗੀਆਂ।
ਹਾਂਜੀ, ਦੋਨਾਂ ਦੀਆਂ ਮਿਲਾ ਕੇ ਵੀਹ ਵੀਹ ਤਾਰਾਂ ਹੋ ਗਈਆਂ।
ਦੋਵਾਂ ਦੀਆਂ, ਹਾਂ, ਦੋਸਤੋ ਤੇ ਆ ਘੋੜੀਆਂ ਵੀ ਹੈਗੀਆਂ, ਆ ਦੇਖੋ ਐਨ ਦਿਖਦੀਆਂ, ਠੀਕ ਹੈ ਨਾ? ਆਹ ਘੋੜੀਆਂ ਪਈਆਂ, ਆ ਲੱਕੜ ਵਾਲੀ ਘੋੜੀ ਆ, ਤੇ ਇਹ ਦੂਜੀਆਂ ਮਿੱਟੀ ਵਾਲੀਆਂ ਘੋੜੀਆਂ, ਠੀਕ ਹੈ ਨਾ ਜੀ?
ਠੀਕ ਠੀਕ ਠੀਕ। ਸੋ ਦੋਸਤੋ, ਸੋ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਲਿਆ।
ਲੈ ਪੁੱਤ, ਆ ਪਾ ਲਓ ਆਪਣਾ।
ਉਸਤਾਦ ਜੀ, ਆ ਦੇਖੋ ਜੀ, ਹੁਣ ਇਹਨਾਂ ਨੂੰ ਤੂੰ ਸਮਾਨ ਦੇਣ ਲੱਗਿਆ ਜੀ ਕਿ ਤੂੰਬੀ ਦੇ ਨਾਲ ਤੁਹਾਨੂੰ ਪੰਦਰਾਂ ਵੀਹ ਤਾਰਾਂ ਦਿੰਦੇ ਆ ਜੀ, ਨਾਲ ਘੋੜੀ ਦਿੰਦੇ ਆ। ਆਹ ਤੂੰਬੀ ਹੈ ਜੀ, ਇਹਦੇ ਵਿੱਚ ਪੈਣੀ। ਇਹ ਗਲਾਫਾ ਹੈ, ਗਲਾਫ ਵੀ ਉਸਤਾਦ ਜੀ ਉਹ ਦਿੰਦੇ ਆ। ਇਹ ਝੋਲਾ ਵੀ ਤੂੰਬੀ ਦੇ ਨਾਲੇ ਦਿੰਦੇ ਆ, ਵਿੱਚ ਪੈਕ ਕਰਕੇ ਤੁਹਾਡੇ ਤੱਕ ਤੂੰਬੀ ਪਹੁੰਚਦੀ ਕਰਦੇ ਆ ਜੀ, ਅਗਰ ਤੁਸੀਂ ਆਨਲਾਈਨ ਵੀ ਮੰਗਾਉਂਦੇ ਆ ਤਾਂ ਵੀ। ਆ ਦੇਖੋ ਜੀ। ਸੋ ਵੱਧ ਤੋਂ ਵੱਧ ਆਪਣੇ ਵਿਰਾਸਤੀ ਲੋਕ ਸਾਜ਼ਾਂ ਨਾਲ ਆਪਾਂ ਨੂੰ ਜੁੜਨਾ ਚਾਹੀਦਾ ਜੀ, ਆਪਣੇ ਵਿਰਸੇ ਨਾਲ ਜੁੜਨਾ ਚਾਹੀਦਾ। ਅਗਰ ਆਪਾਂ ਆਪਣੇ ਇਹਨਾਂ ਲੋਕ ਸਾਜ਼ਾਂ ਨਾਲ ਜੁੜਾਂਗੇ ਤਾਂ ਆਪਾਂ ਆਪਣੀ ਪੰਜਾਬੀ ਬੋਲੀ ਨਾਲ ਜੁੜਾਂਗੇ, ਆਪਣੀ ਮਾਂ ਬੋਲੀ ਨਾਲ ਜੁੜਾਂਗੇ। ਅਗਰ ਆਪਾਂ ਆਪਣੀ ਮਾਂ ਬੋਲੀ ਨਾਲ ਜੁੜਾਂਗੇ ਤਾਂ ਹੀ ਆਪਾਂ ਨੂੰ ਆਪਣੇ ਵਿਰਸੇ ਦਾ ਪਤਾ ਲੱਗੇਗਾ ਦੋਸਤੋ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ, ਕਿੰਨਾ ਖੂਬਸੂਰਤ ਹੈ, ਕਿੰਨਾ ਸੰਗੀਤਮਈ ਹੈ, ਕਿੰਨਾ ਬਹਾਦਰ ਹੈ। ਦੇਖੋ ਦੋਸਤੋ।
ਚੱਲ ਲੈ ਭਾਈ।
ਸੋ ਹੁਣ ਅਰਸ਼ਵੀਰ ਉਹਨਾਂ ਨੇ ਇੱਕ ਤੂੰਬਾ ਇੱਕ ਤੂੰਬੀ ਲਈ ਹੈ ਜੀ। ਇਹ ਵੀ ਆਸ਼ਕ ਬੰਦੇ ਆ ਜੀ। ਇਹ ਦੇਖ ਲਓ, ਆਸ਼ਕ ਬੰਦੇ ਦੀ ਅਲੱਗ ਪਹਿਚਾਣ ਹੁੰਦੀ ਹੈ ਜੀ। ਇਹ ਸਵੇਰ ਦੇ ਆਏ ਹੋਏ ਆ, ਦੇਖ ਲਓ ਉੱਥੇ ਹੀ ਬੈਠੇ ਆ ਜੀ। ਪੈਸੇ ਇਹਨਾਂ ਨੇ ਹੁਣ ਤਬਲੇ ਦੇ ਵੀ ਸੁਰ ਲਾਏ ਆ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹ ਸ਼ੇਅਰ ਕਰਾਂਗਾ, ਨਹੀਂ ਫਿਰ ਵੀਡੀਓ ਬਹੁਤ ਲੰਬੀ ਹੋ ਜਾਏਗੀ ਜੀ। ਇਹਨਾਂ ਦੀ ਕਲਾ ਵੀ ਦਿਖਾਵਾਂਗੇ। ਵੈਸੇ ਇਸ ਵੀਡੀਓ ਦੇ ਵਿੱਚ ਵੀ ਅਸੀਂ ਲਾਵਾਂਗੇ, ਇਹਨਾਂ ਦੇ ਥੋੜੇ ਥੋੜੇ ਕਲਿੱਪ ਲਾਵਾਂਗੇ ਜੀ ਇਹਨਾਂ ਦੀ ਕਲਾਕਾਰੀ ਦੀ। ਦੇਖੋ ਜੀ, ਬਹੁਤ ਵਧੀਆ ਇਨਸਾਨ ਹੈ ਜੀ, ਬਹੁਤ ਨੇਕ ਦਿਲ ਹੈ ਔਰ ਕਲਾਕਾਰ ਹੈ। ਸੋ ਉਸਤਾਦ ਜੀ ਕਹਿੰਦੇ ਹੁੰਦੇ ਆ ਦੋਸਤੋ ਕਿ ਕਲਾ ਕਲਾ ਵੀ ਇੱਕ ਤਪੱਸਿਆ ਹੈ, ਸੰਗੀਤ ਇੱਕ ਤਪੱਸਿਆ ਹੈ, ਇੱਕ ਇਬਾਦਤ ਹੈ।
ਵਾਰਿਸ ਸ਼ਾਹ ਜੀ ਕਹਿੰਦੇ ਆ, ਅਵਲ ਹਮਦ ਖੁਦਾ ਦਾ ਵਿਰਦ ਕੀਜੈ, ਇਸ਼ਕ ਕੀਤਾ ਸੂ ਜੱਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ ਤੇ ਮਾਸ਼ੂਕ ਹੈ ਨਬੀ ਰਸੂਲ ਮੀਆਂ। ਇਸ਼ਕ ਫੇਲ ਹੈ ਰੱਬ ਦੀ ਜ਼ਾਤ ਫਾਇਲ, ਇਸ਼ਕ ਫੇਲ ਹੈ ਰੱਬ ਦੀ ਜ਼ਾਤ ਫਾਇਲ, ਆਸ਼ਕ ਉਸਦੇ ਸਭ ਮਫਊਲ ਮੀਆਂ। ਹੈ ਸੀ ਇਸ਼ਕ ਜ਼ਹੂਰ ਹੀ ਇਸ਼ਕ ਸਾਰਾ, ਇਸ਼ਕ ਹੋਸੀਆ ਸਦਾ ਮਾਮੂਲ ਮੀਆਂ। ਇਸ਼ਕ ਹੋਸੀਆ ਸਦਾ ਮਾਮੂਲ ਮੀਆਂ। ਸੋ ਵਾਰਿਸ ਸ਼ਾਹ ਜੀ ਕਹਿੰਦੇ ਆ ਕਿ ਸਾਡੇ ਕੰਮ ਵਿੱਚ ਰੱਬ ਵਸ ਜਾਂਦਾ ਅਗਰ ਅਸੀਂ ਉਹਨੂੰ ਇਸ਼ਕ ਨਾਲ ਕਰੀਏ।
ਬਈ ਮੈਂ ਤਾਂ ਮਾੜਾ
ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਔਰ ਸਾਡੇ ਚੈਨਲ ਨੂੰ ਫੋਲੋ ਕਰ ਲੈਣਾ ਜੀ।
ਤਿੱਖੀ।
ਆਹ ਦੇਖੋ ਜੀ।
ਚੱਲ ਬਹਿ ਕੇ ਕਰੂੰਗਾ ਗੱਲ ਤੇਰੇ ਨਾਲ, ਘਰੇ ਬਹਿ ਕੇ ਕਰੂੰਗਾ ਗੱਲ ਤੇਰੇ ਨਾਲ। ਇਹ ਪਾਪਾ ਜੀ, ਇਹਨੂੰ ਪਾਓ ਕਾਜ਼ੀ।
ਹਾਂ ਜੀ, ਮੈਂ
ਲਫਾਫਾ ਹੀ ਹੋਗਾ।